ਤੋਂ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਬਾਜ਼ਾਰ ਵਿੱਚ ਦੀ ਹਾਜੀਪੁਰ ਰੋਡ ਤੋਂ ਹੁੰਦੇ ਹੋਏ ਨਵੀਂ ਕਚਹਿਰੀ ਜਿਹੜੀ ਨਵੀਂ ਬਣ ਰਹੀ ਹੈ, ਉੱਧਰ ਨੂੰ ਜਾ ਰਹੀ ਸੀ। ਪੁਲਿਸ ਪਾਰਟੀ ਜਦੋਂ ਜਾ ਰਹੀ ਸੀ, ਅੱਗੇ ਸਾਹਮਣੇ ਤੋਂ ਇੱਕ ਪੈਦਲ ਮੋਨਾ ਆਉਂਦਾ ਵਿਅਕਤੀ ਦਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਆਪਣੀ ਜੇਬ ਚੋਂ ਲਿਫਾਫਾ ਸੁੱਟ ਕੇ ਨੀਚੇ ਤੇ ਆਪਣੇ ਤੇਜ਼ ਕਦਮੀ ਪਿੱਛੇ ਨੂੰ ਮੁੜ ਪਿਆ। ਪੁਲਿਸ ਪਾਰਟੀ ਨੇ ਸ਼ੱਕ ਦੀ ਬਿਨਾ ਤੇ ਕਾਬੂ ਕਰਕੇ ਨਾਂ ਪਤਾ ਪੁੱਛਿਆ। ਨਾਂ ਪਤਾ ਪੁੱਛਣ ਤੇ ਉਹਦਾ ਨਾਮ ਜੀ ਲੇਖਰਾਜ ਪੁੱਤਰ ਮੋਹਨ ਸਿੰਘ, ਵਾਸੀ ਪਿੰਡ ਨੰਦਨ, ਥਾਣਾ ਸਦਰ ਹੁਸ਼ਿਆਰਪੁਰ। ਇਹ ਕਦੀ ਕਿਰਾਏ ਤੇ ਕਿਤੇ ਰਹਿੰਦਾ, ਕਦੀ ਕਿਤੇ ਰਹਿੰਦਾ। ਜਿਹੜਾ ਸੁੱਟਿਆ ਹੋਇਆ ਲਿਫਾਫਾ ਸੀ, ਉਹਦੀ ਜਦੋਂ ਪੁਲਿਸ ਪਾਰਟੀ ਨੇ ਜਾਬਤਾ ਅਨੁਸਾਰ ਉਹਦੀ ਤਲਾਸ਼ੀ ਕੀਤੀ ਤੇ ਉਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ। ਵਜਨ ਕਰਨ ਤੇ 12 ਗ੍ਰਾਮ ਆ ਜੀ ਹੈਰੋਇਨ ਉਹਦੀ। ਜਦੋਂ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਇਹ 'ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਆ ਜੀ। ਇਹ ਵੱਖ-ਵੱਖ ਐਡਰੈਸ ਤੇ ਕਿਰਾਏ ਤੇ ਰਹਿੰਦਾ ਜੀ Mukerian ਸ਼ਹਿਰ ਵਿੱਚ। ਪਿੱਛੋਂ ਇਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਜੀ। ਇਹਦੇ ਅਸੀਂ ਲਿੰਕ ਪੈਦਾ ਕਰ ਰਹੇ ਹਾਂ ਬੈਕਵਰਡ ਤੇ ਫਾਰਵਰਡ ਵੀ ਕਿੱਥੋਂ ਲੈ ਕੇ ਆਉਂਦਾ ਤੇ ਅੱਗੇ ਕਿਹਨਾਂ ਕਿਹਨਾਂ ਵਿਅਕਤੀਆਂ ਨੂੰ ਵੇਚਦਾ ਜੀ। ਇਹਦਾ ਕੱਲ੍ਹ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਧੰਨਵਾਦ।